ਤੇ ਆੜਤੀਆਂ ਦਾ ਕੀ ਹੋਇਆ ਜੀ ਹੁਣ ਇਸ ਟਾਈਮ? ਲਾਈਟ ਉੱਪਰ ਰੱਖ ਯਾਰ ਮਾੜਾ ਜੀ।
ਜਿਹੜਾ ਕਿਸਾਨਾਂ ਤੇ ਆੜ੍ਹਤੀਆਂ ਦਾ ਪਾਤੜਾਂ ਸ਼ਹਿਰ 'ਚ ਜਿਹੜਾ ਮਸਲਾ ਚੱਲਦਾ ਸੀਗਾ, ਉਹ ਜਿਹੜਾ 26 ਜਨਵਰੀ ਤੋਂ ਬਾਅਦ ਦਾ ਰੱਖਿਆ ਗਿਆ। ਸੀਨੀਅਰ ਅਫਸਰ ਐਸਐਸਪੀ ਸਾਹਿਬ ਵੱਲੋਂ ਜਿਹੜਾ ਇਹ ਹੁਕਮ ਹੋਇਆ ਸੀ ਵੀ 26 ਜਨਵਰੀ ਤੱਕ ਹਾਲੇ ਡਿਊਟੀ ਹੈ ਇਹ, ਉਸ ਤੋਂ ਬਾਅਦ ਕਿਸੇ ਅਫਸਰਾਂ ਦੀ ਡਿਊਟੀ ਲਾ ਕੇ ਇਹ ਮਸਲੇ ਨੂੰ ਦੁਬਾਰਾ ਹੱਲ ਕੀਤਾ ਜਾਊਗਾ ਤੇ ਇਨਸਾਫ ਦਵਾਇਆ ਜਾਊਗਾ।
ਇਹ ਮਸਲਾ ਹੈ ਕੀ ਸੀ ਜੀ ਤੇ ਕੀ ਕਿਵੇਂ ਚੱਲ ਰਿਹਾ ਸੀ, ਕਿੰਨੇ ਦਿਨਾਂ ਤੋਂ ਸੀ?
ਇਹ ਮਸਲਾ 20 ਲੱਖ ਰੁਪਏ ਨੂੰ ਲੈ ਕੇ ਸੀਗਾ ਜੀ। 20 ਲੱਖ ਰੁਪਏ ਇੱਕ ਹੈਗੇ ਉਹਨਾਂ ਨੇ ਜੋਗਿੰਦਰ ਸਿੰਘ ਵੱਲੋਂ ਆੜ੍ਹਤੀ ਦੁਕਾਨ 'ਤੇ ਰੱਖਿਆ ਗਿਆ ਸੀਗਾ ਅਤੇ ਜੋਗਿੰਦਰ ਸਿੰਘ ਕਹਿੰਦਾ ਵੀ ਮੈਨੂੰ ਪੈਸੇ ਮਿਲੇ ਨਹੀਂ, ਆੜ੍ਹਤ ਵੱਲੋਂ ਕਿਹਾ ਜਾ ਰਿਹਾ ਵੀ ਪੈਸੇ ਦਿੱਤੇ ਜਾ ਚੁੱਕੇ ਨੇ।
ਜੀ।
ਇੱਦਾਂ ਦਾ ਇਹ ਮਸਲਾ ਸੀਗਾ।
ਜਿਵੇਂ ਕਿਸਾਨਾਂ ਨੇ ਦੁਕਾਨ ਤੇ ਕਬਜ਼ਾ ਕੀਤਾ ਸੀ 4 ਦਿਨਾਂ ਤੋਂ, ਕੀ ਲੱਗਦਾ ਹੁਣ ਦੁਕਾਨਾਂ ਨੇ ਆਪਣਾ ਕਬਜ਼ਾ ਖਾਲੀ ਕਰਤਾ ਜਾਂ ਕੀ ਹੈ ਜੀ ਹੁਣ?
ਕਿਸਾਨਾਂ ਵੱਲੋਂ ਜਿਹੜਾ ਦੁਕਾਨ 'ਤੇ ਕੋਈ ਕਬਜ਼ਾ ਜਿਹੜਾ ਸੀਗਾ ਉਹ ਤਾਂ ਖਾਲੀ ਕਰ ਦਿੱਤਾ ਗਿਆ। ਜਿਹੜੀ ਦੁਕਾਨ ਹੈ ਉਹ ਵਾਪਸ ਆੜ੍ਹਤ ਦੇ ਮਾਲਕ ਨੂੰ ਥਮਾ ਦਿੱਤੀ ਗਈ ਹੈ ਦੁਬਾਰਾ।
ਤੇ 3 ਦਿਨ
ਕੀ ਦੋਵਾਂ ਦੇ ਕਿਸਾਨਾਂ ਨਾਲ ਤੇ ਆੜ੍ਹਤੀਏ ਦੀ ਆਪਸੀ ਸਹਿਮਤੀ ਨਾਲ ਹੋਇਆ ਜਾਂ?
ਇਸ ਇੱਕ ਤਰ੍ਹਾਂ ਨਾਲ ਸਹਿਮਤੀ ਹੀ ਮੰਨਿਆ ਜਾਵੇ ਇਹਨੂੰ, ਕਿਉਂਕਿ ਇਹਦੇ 'ਚ ਕੋਈ ਰੌਲਾ ਰੱਪਾ ਨਹੀਂ ਹੈਗਾ।
ਜੀ।
ਕਿਸਾਨਾਂ ਨੂੰ ਬੇਨਤੀ ਕਰਕੇ ਇੱਥੋਂ ਉਠਾਇਆ ਗਿਆ ਅਤੇ ਆੜ੍ਹਤੀ ਜਿਹੜੇ ਨੇ ਆਪਣੀ ਦੁਕਾਨ 'ਚ ਆ ਕੇ ਬੈਠ ਗਏ।
ਮਸਲੇ ਦਾ ਹੱਲ ਜੀ ਕਦੋਂ?
ਮਸਲੇ ਦਾ ਹੱਲ ਜਿਹੜਾ ਉਹ 26 ਤੋਂ ਬਾਅਦ ਕੀਤਾ ਜਾਊ।
ਠੀਕ ਹੈ ਜੀ।
ਹੋਰ ਆਇਆ ਨਾ ਹੁਣ ਕੋਈ ਤੁਹਾਨੂੰ ਸਾਧਨ ਸੂਧਨ ਨਹੀਂ ਆਉਣ ਦੀ ਦਿੱਕਤ ਨਹੀਂ, ਹੁਣ ਕੋਈ ਨਹੀਂ
ਗੱਡੀ ਹੈਗੀ ਆਪਣੇ ਕੋਲ ਫਿਰ?
ਛੋਟਿਆ ਲਾਈਟ ਫੜੀ, ਲਾਈਟ ਫੜ, ਇੱਧਰ ਆ ਥੱਲੇ ਹੋ, ਇਹਦੇ ਉੱਪਰ ਰੱਖੀ ਇੱਧਰ।
ਹੈ ਹੀ ਨਹੀਂ ਸਾਧਨ ਹੋਰ ਸਵੇਰ ਦੀ ਕੀ ਹੈ।
ਹਾਂਜੀ, ਕੀ ਫੈਸਲਾ ਹੋਇਆ ਜੀ ਅੱਜ?
ਕੱਪੜੇ ਨੇ ਭਾਂਡੇ ਨੂੰ ਸਵੇਰੇ ਲੈ ਜਾਣਾ।
ਮੇਰਾ ਨਾਮ ਜਸਵਿੰਦਰ ਸਿੰਘ ਬਰਾਹ, ਜ਼ਿਲ੍ਹਾ ਪ੍ਰਧਾਨ ਬੀਕੇਯੂ ਏਕਤਾ ਉਗਰਾਹਾਂ। ਜੋ ਆਪਣਾ ਲੰਮੇ ਸਮੇਂ ਤੋਂ ਜਿਹੜਾ ਕ੍ਰਿਸ਼ਨ ਕੁਮਾਰ ਦੀ ਦੁਕਾਨ ਅੱਗੇ ਆਪਾਂ ਧਰਨਾ ਲਾਇਆ ਹੋਇਆ ਸੀ,
ਨਵੇਂ ਲੈ ਦਾਂਗੇ ਬਾਬਾ, ਹੋਰ ਕੀ ਹੈ, ਜੇ ਸਾਡੇ 'ਤੇ ਹੀ ਪੈ ਗਿਆ ਫਿਰ ਨਵੇਂ ਲੈ ਦਾਂਗੇ, ਹੋਰ ਕੀ ਕਰਾਂਗੇ।
ਕਿਉਂ ਲਾਇਆ ਹੋਇਆ ਸੀ ਇਹ ਵੀ ਦੱਸ।
ਉਹ ਧਰਨਾ ਆਪਣਾ ਸਤਰਾਣੇ ਦਾ ਇੱਕ ਬਜ਼ੁਰਗ ਕਿਸਾਨ ਹੈ ਜਿਹਦੀ 95 ਸਾਲ ਦੀ ਉਮਰ ਹੈ, ਉਹਦਾ 20 ਲੱਖ ਰੁਪਈਏ ਦਾ ਜਿਹੜਾ ਫਰਾਡ ਹੈ ਉਹਦੇ ਨਾਲ ਹੋਇਆ, ਉਹਨੂੰ ਲੈ ਕੇ ਇਹ ਜਿਹੜਾ ਧਰਨਾ ਲਾਇਆ ਹੋਇਆ ਸੀ। ਅੱਜ ਜਿਹੜੇ ਜ਼ਿਲ੍ਹਾ ਪ੍ਰਸ਼ਾਸਨ ਹੈ, ਐਸਪੀ ਸਾਹਿਬ ਵੱਲੋਂ, ਐਸਐਸਪੀ ਸਾਹਿਬ ਵੱਲੋਂ ਸਾਨੂੰ ਇਸ ਗੱਲ ਦਾ ਭਰੋਸਾ ਦਿਵਾਇਆ ਗਿਆ ਵੀ ਇਹ 2 ਦਿਨਾਂ ਦਾ ਸਾਨੂੰ ਸਮਾਂ ਦੇ ਦਿਓ, 2 ਦਿਨਾਂ ਤੋਂ ਬਾਅਦ ਅਸੀਂ ਇਹ ਜਿਹੜੀ ਗੱਲਬਾਤ ਹੈ ਇਹਦਾ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਉਹ ਛਾਣ ਦਾਂਗੇ ਵੀ ਪੈਸੇ ਕਿਹਦੇ ਕੋਲ ਨੇ। ਇਸ ਗੱਲ ਦੇ ਭਰੋਸੇ 'ਚ ਅਸੀਂ ਅੱਜ ਦਾ ਜਿਹੜਾ ਇਹ ਧਰਨਾ ਅਸੀਂ ਮੁਲਤਵੀ ਕਰ ਰਹੇ ਹਾਂ ਅਤੇ ਉਦੋਂ ਬਾਅਦ ਅੱਗੇ ਕੀ ਕਰਨਾ ਅਸੀਂ ਉਹ ਜ਼ਿਲ੍ਹਾ ਟੀਮ ਵਿਚਾਰ ਕੇ ਅੱਗੇ ਕੀ ਫੈਸਲਾ ਲੈਣਾ ਉਹ ਅਸੀਂ ਅੱਗੇ ਇਹਦੇ ਕਰਾਂਗੇ।
ਦੁਕਾਨ ਤੇ ਕਬਜ਼ਾ ਜਿਹੜਾ ਛੱਡਤਾ ਸਾਰਾ ਜੀ ਅੱਜ।
ਉਹ ਅੱਜ ਜ਼ਿਲ੍ਹਾ ਟੀਮ ਬਲਾਕ ਟੀਮ ਦੀ ਸਹਿਮਤੀ ਦੇ ਨਾਲ ਜ਼ਿਲ੍ਹਾ ਪ੍ਰਸ਼ਾਸਨ ਦੇ ਕਹਿਣ 'ਤੇ ਆਪਾਂ ਨੇ ਉਹ ਜਿਹੜਾ ਆਪਾਂ ਨੇ ਸਹਿਮਤੀ ਦੇ ਨਾਲ ਆਪਣੀ ਟੀਮ ਦੇ ਨਾਲ ਉਹ ਦੁਕਾਨ ਦਾ ਜਿਹੜਾ ਕਬਜ਼ਾ ਆਪਾਂ ਨੇ ਅੱਜ ਛੱਡਿਆ।
ਕਿਸਾਨਾਂ ਤੇ ਤੁਹਾਡਾ ਆੜ੍ਹਤੀਆਂ ਦਾ ਵਿਚਾਲੇ ਕੀ ਮੈਟਰ ਚੱਲ
ਉਹ ਪ੍ਰਸ਼ਾਸਨ ਨੇ ਜੀ ਰਾਤ ਇਸ ਮਸਲੇ ਦਾ ਹੱਲ ਕਰਤਾ ਸੀਗਾ। ਉਹਨਾਂ ਨੇ ਕਹਿਤਾ ਸੀ ਵੀ 26 ਜਨਵਰੀ ਦੇ ਪ੍ਰੋਗਰਾਮ ਅਸੀਂ ਸਵੇਰੇ ਪ੍ਰੋਗਰਾਮ ਤੇ ਜਾਣਾ ਤੇ ਉਸ ਤੋਂ ਬਾਅਦ ਥੋੜ੍ਹੀ ਆ ਕੇ ਦੁਕਾਨ ਦੀ ਚਾਬੀ ਖੁਲ੍ਹਾ ਕੇ ਜਿਹੜਾ ਉਹਨਾਂ ਦਾ ਸਮਾਨ ਆ ਉਹ ਚੁਕਵਾ ਦਾਂਗੇ। ਉਹ ਪ੍ਰਸ਼ਾਸਨ ਨੇ ਆ ਕੇ ਹੁਣ ਉਹ ਸਾਰਾ ਦੁਕਾਨ ਖਾਲੀ ਕਰਾ ਕੇ ਜਿਹੜੀ ਚਾਬੀ ਹੈ ਉਹ ਸਾਡੇ ਜਿਹੜੇ ਦੁਕਾਨ ਦਾ ਮਾਲਕ ਸੀ ਉਹਨੂੰ ਸੰਭਾਤੀ ਤੇ ਅਸੀਂ ਸਾਰਾ ਪ੍ਰਸ਼ਾਸਨ ਦਾ, ਸਾਰੀ ਸੰਗਤ ਦਾ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੇ ਜਿਨ੍ਹਾਂ ਨੇ ਕਿ ਆਪਣੇ ਬੜੇ ਸ਼ਾਂਤਮਈ ਤਰੀਕੇ ਨਾਲ ਇਸ ਮਸਲੇ ਨੂੰ ਹੱਲ ਕੀਤਾ।
ਕੀ ਮਸਲਾ ਸੀ ਚੱਲਿਆ ਹੋਇਆ ਤੁਹਾਡਾ ਸਾਰਾ?
ਹਾਂਜੀ, ਇਹ ਮਸਲਾ ਸੀ ਜੀ ਕੋਈ ਦੇਣ ਲੈਣ ਦਾ ਮਸਲਾ ਸੀ, ਇਨਵੈਸਟੀਗੇਸ਼ਨ ਦਾ ਪਾਰਟ ਹੈ। ਤੋ ਅਸੀਂ ਵੀ ਸਰਕਾਰ ਨੂੰ ਕਿਹਾ ਵੀ ਜਿੱਥੇ ਜੋ ਵੀ ਕੋਈ ਬੰਦਾ ਗਲਤ ਹੈ, ਅਸੀਂ ਉਹਦੀ ਗਲਤ ਬੰਦੇ ਦੀ ਕੋਈ ਸਪੋਰਟ ਨਹੀਂ ਕਰਾਂਗੇ। ਅਸੀਂ ਹੱਕ ਤੇ ਸੱਚ ਦੇ ਲੜਾਈ ਲੜਾਂਗੇ, ਹੱਕ ਤੇ ਸੱਚ ਤੇ ਹੀ ਖੜਾਂਗੇ। ਅਗਰ ਕੋਈ ਕਿਸੇ ਦਾ ਲੈਣ ਦੇਣ ਆ ਬਿਲਕੁਲ ਹੋਣਾ ਚਾਹੀਦਾ, ਪਰ ਕਿਸੇ ਨਾਲ ਨਜਾਇਜ਼ ਧੱਕਾ ਨਹੀਂ ਹੋਣਾ ਚਾਹੀਦਾ।
ਕਿਹਦੀ ਦੁਕਾਨ ਸੀ ਇਹ? ਥੋੜਾ ਜਿਹਾ ਡਿਟੇਲ ਕੀ ਸੀ?
ਇਹ ਕ੍ਰਿਸ਼ਨ ਕੁਮਾਰ ਹੈ ਜੀ, ਇਹ ਕ੍ਰਿਸ਼ਨ ਕੁਮਾਰ ਹੈ, ਸ਼ਿਵ ਸ਼ੰਕਰ ਟ੍ਰੇਡਿੰਗ ਕੰਪਨੀ ਦੁਕਾਨ ਹੈ। ਕੋਈ ਕਿਸਾਨ ਦਾ ਦੇਣ ਲੈਣ ਸੀ ਉਹਦੇ ਨਾਲ ਤੇ ਉਹ ਕਹਿੰਦਾ ਸੀ ਵੀ ਮੇਰੇ ਕੋਲ ਕਿਸਾਨ ਪੈਸੇ ਲੈ ਗਿਆ ਤੇ ਉਹਦੇ ਸੰਬੰਧ ਦੇ ਵਿੱਚ ਉਹਨਾਂ ਦਾ ਘਰੇਲੂ ਡਿਸਪਿਊਟ ਸੀ। ਡਿਸਪਿਊਟ ਦੇ ਕਾਰਨ ਇਹ ਜਿਹੜੀ ਗੱਲ ਹੈ ਬਾਹਰ ਆਈ ਹੈ। ਅਸੀਂ ਅੱਜ ਵੀ ਆਪਣਾ ਪ੍ਰਸ਼ਾਸਨ ਨੂੰ ਇਹ ਗੱਲ ਕਹਿੰਦੇ ਹਾਂ ਵੀ ਇਹਦੀ ਇਨਵੈਸਟੀਗੇਸ਼ਨ ਕਰਕੇ ਸੱਚ ਦਾ ਸੱਚ ਤੇ ਝੂਠ ਦਾ ਝੂਠ ਨਿਤਾਰਿਆ ਜਾਵੇ ਤਾਂ ਜੋ ਸੱਚ ਦੀ ਜਿੱਤ ਹੋ ਸਕੇ।
ਅੱਜ ਪ੍ਰਧਾਨ ਜੀ,
ਅੱਜ ਚਾਬੀਆਂ ਤੁਹਾਡੇ ਹਵਾਲੇ ਦੁਕਾਨ?
ਚਾਬੀਆਂ ਜੀ ਪ੍ਰਸ਼ਾਸਨ ਨੇ ਸਾਨੂੰ ਆਪਣਾ ਸੰਭਾਤੀਆਂ ਸੀ, ਦੁਕਾਨਦਾਰ ਨੂੰ ਦੇਤੀਆਂ, ਉਹ ਆਪਣੀ ਦੁਕਾਨ 'ਤੇ ਬੈਠੇ ਆਪਦਾ ਕਾਰੋਬਾਰ ਕਰੇ ਤੇ ਜਿਹੜਾ ਕੋਈ ਹੋਊਗਾ ਇਨਵੈਸਟੀਗੇਸ਼ਨ ਦੇ ਵਿੱਚ ਜੋ ਵੀ ਨਿਕਲੂਗਾ ਉਹਦੇ ਨਾਲ ਅਸੀਂ ਸਾਰੇ ਖੜਾਂਗੇ।
ਉਮੀਦ ਹੈਗੀ ਹੈ ਪ੍ਰਸ਼ਾਸਨ ਅੱਗੇ ਆਉਣ ਵਾਲੇ ਸਮੇਂ 'ਚ ਕੋਈ ਇਸ ਤਰ੍ਹਾਂ ਦਿੱਕਤ ਨਾ ਆਵੇ?
ਨਹੀਂ, ਸਾਨੂੰ ਉਮੀਦ ਹੈ ਜੀ, ਪੂਰਨ ਵਿਸ਼ਵਾਸ ਹੈ ਪ੍ਰਸ਼ਾਸਨ 'ਤੇ, ਕਿਉਂਕਿ ਪ੍ਰਸ਼ਾਸਨ ਨੇ ਬੜਾ ਵਧੀਆ ਕੰਮ ਕੀਤਾ ਔਰ ਅਸੀਂ ਇਹਦੀ ਸਰਾਹਨਾ ਕਰਦੇ ਹਾਂ ਔਰ ਅੱਗੇ ਉਮੀਦ ਕਰਦੇ ਹਾਂ ਵੀ ਇਸ ਨੂੰ ਆਪਣਾ ਬੇਬਾਕ ਤਰੀਕੇ ਦੇ ਨਾਲ ਇਸ ਨੂੰ ਮਸਲੇ ਨੂੰ ਨਜਿੱਠਿਆ ਜਾਵੇ।
ਹਾਂਜੀ, ਅੱਜ ਦਾ ਮੈਟਰ ਸੀ ਸਾਹਮਣੇ ਤੁਹਾਡੇ ਹੋਇਆ, ਕੀ ਮੈਟਰ ਸੀ?
ਸਭ ਤੋਂ ਪਹਿਲਾਂ ਜੈ ਸ਼੍ਰੀ ਰਾਮ, ਭਾਰਤ ਮਾਤਾ ਕੀ ਜੈ। ਗਣਤੰਤਰ ਦਿਵਸ ਦੀਆਂ ਦੇਸ਼ ਵਾਸੀਆਂ ਨੂੰ ਲੱਖ ਲੱਖ ਵਧਾਈ। ਅੱਜ ਜਿਹੜਾ ਇਹ ਕਈ ਦਿਨਾਂ ਤੋਂ ਮਸਲਾ ਜਿਹੜਾ ਚੱਲਿਆ ਆ ਰਿਹਾ ਸੀਗਾ, ਆੜ੍ਹਤੀ ਐਸੋਸੀਏਸ਼ਨ ਤੇ ਜ਼ਿਮੀਂਦਾਰ ਵਿਚਕਾਰ ਜੋ ਵੀ ਕੋਈ ਡਿਸਪਿਊਟ ਸੀਗਾ, ਗਲਤਫਹਿਮੀ ਸੀਗੀ, ਉਹਨੂੰ ਪ੍ਰਸ਼ਾਸਨ ਨੇ ਬੜੀ ਸੂਝ-ਬੂਝ ਤਰੀਕੇ ਨਾਲ, ਕਿਉਂਕਿ ਜਿਹੜਾ ਸਾਡਾ ਹਲਕਾ ਸ਼ੁਤਰਾਣਾ ਇਹ ਹਮੇਸ਼ਾ ਕਿੰਨੇ ਵਿਵਾਦ ਰਹੇ, ਮਾੜੇ ਸਮੇਂ ਦੇ ਦੌਰਾਨ ਵੀ ਜਿਹੜਾ ਹਲਕਾ ਸ਼ੁਤਰਾਣਾ ਤਕਰੀਬਨ ਸਾਡਾ ਆਪਸ ਵਿੱਚ ਭਾਈਚਾਰਾ ਜਿਹੜਾ ਉਹ ਸਦਾ ਕਾਇਮ ਰਿਹਾ। ਲੋਕ ਬੜੇ ਸੂਝ-ਬੂਝ ਵਾਲੇ ਨੇ, ਆਗੂ ਬੜੇ ਸੂਝ-ਬੂਝ ਵਾਲੇ ਨੇ। ਇਸ ਕਰਕੇ ਪ੍ਰਸ਼ਾਸਨ ਨੇ ਤੇ ਆਪਣਾ ਆਗੂਆਂ ਨੇ ਜਿਹੜਾ ਮਿਲ ਬੈਠ ਕੇ ਜਿਹੜਾ ਇਹਨੂੰ ਮਸਲੇ ਨੂੰ ਹੱਲ ਕੀਤਾ। ਜਿਹੜੀ ਕਬਜ਼ਾ ਸੀਗਾ ਉਹ ਕੀਤਾ ਹੋਇਆ ਸੀਗਾ, ਉਹ ਆੜ੍ਹਤੀਏ ਦੇ ਨੂੰ ਦੁਬਾਰਾ ਜਿਹੜਾ ਹੈਗਾ ਉਹਦੇ ਸਪੁਰਦ ਅੱਜ ਕਰਾਤਾ। ਤੇ ਇਸ ਕਰਕੇ ਜਿਹੜਾ ਅਗਲਾ ਵਿਸ਼ਾ ਉਹ ਇਨਵੈਸਟੀਗੇਸ਼ਨ ਦਾ, ਆੜ੍ਹਤੀ ਵੀ ਚਾਹੁੰਦੇ ਨੇ, ਸਾਰੇ ਚਾਹੁੰਦੇ ਨੇ ਵੀ ਕੋਈ ਕਿਸੇ 'ਚ ਕੋਈ ਕਮੀ ਹੈ ਉਹਨੂੰ ਦੂਰ ਕੀਤਾ ਜਾਵੇ। ਬਿਲਕੁਲ, ਧੰਨਵਾਦ।
ਤੁਸੀਂ ਅਗਰਵਾਲ ਸਭਾ ਦੇ ਪ੍ਰਧਾਨ ਹੋ, ਕਿਵੇਂ ਲੱਗਦਾ ਜਿਹੜਾ ਮਾਮਲਾ ਸੁਲਝ ਗਿਆ ਸਾਰਾ ਹੁਣ ਇਹਦੇ ਵਿੱਚ ਜੀ?
ਇਹ ਮਾਮਲਾ ਸਭ ਤੋਂ ਪਹਿਲਾਂ ਤਾਂ ਮੈਂ ਜੀ ਸਾਡੇ ਭਾਈਚਾਰੇ ਦਾ ਤੇ ਸਾਡੇ ਵਿਧਾਇਕ ਸਾਹਿਬ ਦਾ, ਪੁਲਿਸ ਪ੍ਰਸ਼ਾਸਨ ਦਾ ਬਹੁਤ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਕਿ ਭਾਈਚਾਰੇ ਨੇ ਇਕਮੁੱਠਤਾ ਦਿਖਾਈ ਹੈ। ਸਾਡੇ ਸੀਨੀਅਰ ਪ੍ਰਧਾਨ ਜੀ ਜੋ ਖੜ੍ਹੇ ਨੇ, ਉਹ ਸਾਡੇ ਨੂੰ ਉਹਨਾਂ ਅਗਵਾਈ ਕੀਤੀ ਤੇ ਵਿਧਾਇਕ ਸਾਹਿਬ ਨੇ ਤੇ ਪ੍ਰਸ਼ਾਸਨ ਨੇ ਵਿੱਚ ਪੈ ਕੇ ਇਸ ਮਸਲੇ ਨੂੰ ਬੜੀ ਸੰਜੀਦਗੀ ਨਾਲ ਨਿਬੇੜਨ ਦੀ ਗੱਲ ਕੀਤੀ। ਜਿਹੜਾ ਮੇਨ ਮੁੱਦਾ ਸੀ ਦੁਕਾਨ ਤੇ ਕਬਜ਼ੇ ਦਾ, ਉਹ ਦੁਕਾਨ ਦੀ ਜੋ ਚਾਬੀ ਸੀ ਅੱਜ ਉਹ ਦੁਕਾਨ ਦੇ ਮਾਲਕ ਨੂੰ ਸਪੁਰਦ ਕਰਾਤੀ, ਤਾਂ ਧੰਨਵਾਦ।
ਠੀਕ ਹੈ ਜੀ।